ਹਾਂਜੀ, ਮੈਂ ਬਣਾ ਰਹੀ ਹਾਂ ਕਾਕੇ ਲਈ ਪਨੀਰ ਵਾਲਾ ਪਰੌਂਠਾ। ਪਹਿਲਾਂ ਬਣਾਈ ਮੈਂ ਪਨੀਰ ਦੀ ਭੁਰਜੀ, ਪਨੀਰ ਬਣਾਇਆ, ਹੁਣ ਮੈਂ ਪਰੌਂਠਾ ਬਣਾਉਣ ਲੱਗੀ ਹਾਂ। ਪਨੀਰ ਵਾਲਾ ਪਰੌਂਠਾ ਬਣ ਗਿਆ ਮੇਰਾ। ਨਾਲ ਲਵਾਂਗੇ ਆਪਾਂ ਫਰੈਸ਼ ਮਲਾਈ ਤਾਜ਼ੀ। ਮੇਰਾ ਪਨੀਰ ਵਾਲਾ ਪਰੌਂਠਾ ਤੇ ਮਲਾਈ। ਹੁਣ ਮੈਂ ਚੱਲੀ ਆਂ ਕਾਕੇ ਨੂੰ ਦੇਣ। ਡਿੱਗ ਨਾ ਪਈਂ ਤੂੰ। ਹਾਂਜੀ, ਹੁਣੇ ਮੈਂ ਗਈ ਸੀ ਮਾਰਕੀਟ ਤੇ ਜੋਤ ਲਈ ਲੈ ਕੇ ਆਈ ਹਾਂ ਦਵਾਈ।
ਦੇਖੋ ਦੋਸਤੋ, ਮੈਂ ਕੀ ਕਰਦਾ, ਜਾਦੂ ਦਿਖਾਵਾਂ?
ਹਾਂ, ਦੇਖੋ ਦੋਸਤੋ, ਜੋਤ ਕੀ ਕਰਦਾ ਹੈ, ਜਾਦੂ ਦੇਖੋ ਜੋਤ ਦਾ।
ਅਸਲੀ ਸੱਟਾਂ ਦਾ ਸਾਨੂੰ ਹੁਣ ਪਤਾ ਚੱਲੀਆਂ ਵੀ ਸਾਡੇ ਵੱਜੀਆਂ ਕਿੱਥੇ ਕਿੱਥੇ ਆ, ਕਿਉਂਕਿ ਕੱਲ੍ਹ ਤਾਂ ਤੱਤੇ ਘਾਹ ਪਤਾ ਨਹੀਂ ਲੱਗਿਆ, ਹੁਣ ਜਦੋਂ ਸੋ ਕੇ ਉੱਠੀ ਆਂ ਫੇਰ ਪਤਾ ਚੱਲਿਆ। ਇਹਦੇ ਕੰਨ ਤੇ ਵੀ ਵੱਜੀ ਆ, ਕੰਨ ਵੀ ਨੀਲਾ ਹੋਇਆ ਪਿਆ, ਰਾਤ ਨਹੀਂ ਪਤਾ ਚੱਲਿਆ। ਇਹਦੇ ਰਗੜਾਂ ਬਹੁਤ ਜ਼ਿਆਦਾ ਵੱਜੀਆਂ ਨੇ, ਮੋਢਾ, ਬਾਂਹ, ਹੱਥ ਤੇ, ਉਂਗਲੀ ਦੇ ਉੱਤੇ। ਹਾਂ ਦੋਸਤੋ, ਦੇਖੋ ਜੋਤ ਫੋਨ ਭੰਨਣ ਲੱਗਿਆ। ਜੋਤ ਦੇ ਰਗੜਾਂ ਬਹੁਤ ਜ਼ਿਆਦਾ ਵੱਜੀਆਂ ਨੇ। ਹੁਣੇ ਮੈਂ ਮਾਰਕੀਟ ਗਈ ਸੀ, ਥੋੜ੍ਹਾ ਜਿਹਾ ਘਰ ਲਈ ਸਮਾਨ ਲੈਣਾ ਸੀ, ਜੋਤ ਦੀ ਚੀਜ਼, ਤੇ ਨਾਲ ਮੈਂ ਲੈ ਕੇ ਆਈ ਹਾਂ ਤੋਰੀਆਂ ਦੀ ਸਬਜ਼ੀ, ਸ਼ਾਮ ਨੂੰ ਬਣਾਉਂਗੀ ਦੁੱਧ ਪਾ ਕੇ।
ਦੇਖੋ, ਨਹੀਂ ਫਟਿਆ ਨਾ?
ਨਹੀਂ ਫਟਿਆ, ਹਾਂ। ਬਸ ਇਹ ਤੋਂ ਉੱਠਿਆ ਨਹੀਂ ਜਾਂਦਾ, ਪਾਉਣੀ ਵੀ ਪੈਂਦੀ ਹੈ ਫੜ ਕੇ ਤੇ ਬਿਠਾਉਣੀ ਵੀ ਪੈਂਦੀ ਹੈ। ਨਾ ਤਾਂ ਇਹ ਤੋਂ ਪਿਆ ਜਾਂਦਾ, ਨਾ ਇਹ ਤੋਂ ਬਹਿਆ ਜਾਂਦਾ। ਮੇਰੀ ਬਾਂਹ ਨਹੀਂ ਹਿਲਦੀ, ਮੇਰੀ ਲੱਤ ਨਹੀਂ ਹਿਲਦੀ ਗੀ। ਆਹ ਪਾਸੇ ਬਹੁਤ ਜ਼ਿਆਦਾ ਦਰਦ ਹੋ ਰਿਹਾ, ਸਾਰੇ ਪਾਸੇ ਤੇ ਗੋਡਾ ਵੀ ਦਰਦ ਹੁੰਦਾ ਤੇ ਆਹ ਬਾਂਹ ਤਾਂ ਜਮਾਂ ਨਹੀਂ, ਐਂ ਤਾਂਹ ਤਾਂ ਚੱਕੀ ਨਹੀਂ ਜਾਂਦੀ। ਦੂਜੇ ਹੱਥ ਨਾਲ ਸਹਾਰਾ ਲੈ ਕੇ ਫਿਰ ਤਾਂ ਬਾਂਹ ਚੱਕਦੀ ਹਾਂ। ਹਾਂਜੀ, ਮੈਂ ਰੋਟੀ ਬਣਾ ਕੇ ਹੋ ਚੁੱਕੀ ਹਾਂ ਵਿਹਲੀ। ਆਪਾਂ ਬਣਾਈ ਆ ਧਨੀਏ ਦੀ ਚਟਣੀ, ਨਾਰਦਾਨਾ ਪਾ ਕੇ, ਦੁੱਧ ਪਾ ਕੇ ਤੋਰੀਆਂ, ਚਟਣੀ, ਤੋਰੀਆਂ ਤੇ ਨਾਲ ਰੋਟੀ ਤੇ ਨਾਲ ਲੱਸੀ। ਮੈਂ ਚੱਲੀ ਹਾਂ ਹੁਣ ਕਾਕੇ ਨੂੰ ਰੋਟੀ ਦੇਣ। ਹਾਂਜੀ, ਲਓ ਪੁੱਤੂ ਮੇਰਾ, ਰੋਟੀ ਫੜੋ, ਬੈਠੋ ਜੋ। ਕੰਨ ਜਮਾਂ ਹੀ ਨੀਲਾ ਹੋਇਆ ਪਿਆ। ਆਏ, ਕੰਨ ਦੇ ਉੱਤੇ ਬਹੁਤ ਜ਼ਿਆਦਾ ਵੱਜੀ ਆ, ਵਿਚਾਰਾ ਮੇਰਾ ਪੁੱਤ। ਸਾਰੇ ਕੰਨ ਨੀਲਾ ਹੋਇਆ ਪਿਆ ਸੱਟ ਨਾਲ। ਬਹੁਤ ਦਰਦ ਹੁੰਦਾ, ਸਵੇਰ ਦੀ ਤੜਫ ਰਹੀ ਹੈ ਦਰਦ ਨਾਲ। ਪਿੱਛੇ ਤੱਕ, ਪੇਪੜੀ ਤੱਕ ਸਾਰੇ ਹੀ ਕੰਨ ਨੀਲਾ ਹੋਇਆ ਪਿਆ। ਇਹ ਤਾਂ ਮਾਸ ਕੱਚਾ ਏ। ਆਹ ਵੱਜੀ ਕੰਨ ਤੇ। ਹੁਣ ਦਵਾਈ ਦਵੂਈ ਦੇ ਕੇ ਮਸੀਂ ਸਵਾਈ ਆ। ਕਾਕਾ ਵੀ ਸੋ ਗਿਆ। ਰਾਤ ਦਾ 1:30 ਵੱਜ ਚੁੱਕਿਆ। ਮਸੀਂ ਬਸ ਆਹ ਸ਼ੀਸ਼ੀ ਪਈ ਆ ਹੁਣੇ ਅਜੇ, ਸ਼ੀਸ਼ੀ ਪਿਲਾ ਕੇ ਮਸੀਂ ਸਵਾਈ ਆ ਹਜੇ। ਸੋ ਨਹੀਂ ਸੀ ਰਹੀ, ਦਰਦ ਬਹੁਤ ਜ਼ਿਆਦਾ ਹੋ ਰਿਹਾ ਸੀ, ਤੜਫੀ ਜਾ ਰਹੀ ਸੀ। ਨਿਆਣੀ ਆ ਨਾ, ਦਰਦ ਨਹੀਂ ਬਰਦਾਸ਼ਤ ਹੋ ਰਿਹਾ। ਇੱਕ ਤਾਂ ਟਿਕਦੀ ਨਹੀਂ, ਜੇ ਦਵਾਈ ਦਿੰਨੀ ਆ, ਮੈਂ ਕਹਿੰਦੀ ਆ ਵੀ ਟਿਕ ਜਾ, ਬਹਿ ਜਾ, ਬਹਿੰਦੀ ਵੀ ਨਹੀਂ ਗੀ। ਨੱਚਦੀ ਫਿਰੀ ਜਾਂਦੀ ਆ, ਉਹ ਫਿਰ ਡੋਲ ਪੈਂਦਾ ਏ। ਪਹਿਲਾਂ ਬੋਲ ਖੇਡਦੀ ਸੀ, ਉਹ ਵੱਡੀ ਸਾਰੀ ਜਿਹੜੀ ਫੁੱਟਬਾਲ ਜਿਹੀ ਹੁੰਦੀ ਇੱਥੇ ਪਤਾ ਨਹੀਂ ਕਿੱਥੇ ਪਈ ਹੋਣੀ ਆ, ਉਹ ਖੇਡ ਰਹੀ ਸੀ। ਉਹ ਜਦੋਂ ਐਂ ਚੱਕ ਕੇ ਉੱਪਰ ਮਾਰਦੀ ਸੀ ਨਾ, ਉੱਪਰ ਜਦੋਂ ਚੱਕ ਕੇ ਮਾਰਦੀ ਸੀ ਤੇ ਆਹ ਚੀਜ਼ ਤੇ ਉਹਦੇ ਡੋਲ ਪੈਂਦਾ ਸੀ ਮੋਢੇ ਤੇ। ਮੋਢੇ ਤੇ ਜ਼ਿਆਦਾ ਰਗੜਾਂ ਵੱਜੀਆਂ ਹੋਈਆਂ ਨੇ ਮੇਰੇ ਪੁੱਤ ਦੇ। ਮੇਰਾ ਗਰੀਬ ਜਿਹਾ ਸੋ ਗਿਆ।